ਖਾਲਸਾ ਜੀ ਜੀ ਦੱਸਾਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ ਪਿਛਲੇ ਦਿਨੀ ਹਸ਼ਾਰਪੁਰ ਵਿੱਚ ਇੱਕ ਬਹੁਤ ਹੀ ਵੱਡਾ ਘਨੌਣਾ ਕੰਮ ਕੀਤਾ ਹੈਗਾ ਪ੍ਰਵਾਸੀ ਨੇ ਉਸ ਦੇ ਮੱਦੇ ਨਜ਼ਰ ਤੁਸੀਂ ਅੱਜ ਫਲੋਰ ਵਿੱਚ ਵੀ ਤੁਸੀਂ ਆਪਣੀਆਂ ਫੌਜਾਂ ਨਾਲ ਲੈ ਕੇ ਤੁਸੀਂ ਇਹ ਪ੍ਰਵਾਸੀ ਮੰਜ਼ੂਰ ਹੈਗਾ ਰੇੜੀਆਂ ਲਾ ਕੇ ਬੈਠੇ ਕੰਮ ਕਰਦੇ ਤੁਸੀਂ ਇਹਨਾਂ ਨੂੰ ਅਵੇਅਰ ਕਰਨਾ ਆਏ ਹੈਗੇ ਆ ਜਾਂ ਕੁਝ ਵੀ ਇਹਨਾਂ ਨੂੰ ਖੁਚੇਦ ਕਰਨਾ ਆਏ ਆ ਕੀ ਸਾਰਾ ਮਾਮਲਾ ਸੀ ਕੀ ਤੁਸੀਂ ਰੇੜੀਆਂ ਨਾਲ ਗੱਲਬਾਤ ਕੀਤੀ ਸੀ ਅਸੀਂ ਰੇੜੀਆਂ ਵਾਲਿਆਂ ਨਾਲ ਇਹ ਗੱਲਬਾਤ ਕੀਤੀ ਸੀ ਜੀ ਕਿ ਰੇੜੀਆਂ ਆਪਣੀਆਂ ਤੁਸੀਂ ਖਾਲੀ ਕਰਕੇ ਤੇ ਆਪਣੇ ਆਪਣੇ ਬਾਕਸ ਮੋੜ ਜੋ ਘਰਾਂ ਨੂੰ ਜੀ ਵੀ ਜਿਹੜੇ ਬੰਦੇ ਨੇ ਕੰਮ ਕੀਤਾ ਗਲਤ 4 ਸਾਲ ਦੇ ਬੱਚੇ ਦੇ ਨਾਲ ਉਹਦੇ ਗੁਪਤ ਅੰਗਾਂ ਦੇ ਵਿੱਚ ਰਾਡ ਦਿੱਤੀ ਗਈ ਜੀ ਠੀਕ ਹੈ ਜੀ ਇਹ ਹੈਗੇ ਤਾਂ ਉਹੀ ਪ੍ਰਵਾਸੀ ਆਣਾ ਉਹਨਾਂ ਦੇ ਉਹਦੀਓ ਹੀ ਫਾਰਮ ਦੇ ਵਿੱਚੋਂ ਹੀ ਆ ਜੀ ਠੀਕ ਹੈ ਜੀ ਉਹਨੇ ਰਾਡ ਦਿੱਤੀ ਕੋਈ ਤਰਸਤੇ ਨਹੀਂ ਕੀਤਾ ਉਹਨੇ ਆਪਣੇ ਮਾਪੇ ਉਹਨੂੰ ਕਿੰਨਾ ਚੇਤੇ ਕੀਤਾ ਹੋਊਗਾ ਜੀ ਜਦੋਂ ਇਦਾਂ ਦਾ ਕੰਮ ਹੋਇਆ ਕਿੰਨਾ ਚੇਤੇ ਕੀਤਾ ਆਪਣੇ ਮਾਪੇ ਉਹਨੂੰ ਘੁੱਬਾ ਮਾਰੀਆਂ ਹੋਣੀਆਂ ਮੈਨੂੰ ਕੋਈ ਛੜਾਵੇ ਜੀ ਉਹ ਦਰਸਤ ਨੇ ਛੱਡਿਆ ਨਹੀਂ ਉਹਨੂੰ ਜੀ ਠੀਕ ਹੈ ਜੀ ਉਹਨੇ ਮਾਸਾ ਉਹਨੇ ਤਰਸ ਨਹੀਂ ਕੀਤਾ ਇੱਥੋਂ ਦੀ ਜਿਹੜੀਆਂ ਸਰਕਾਰਾਂ ਨੇ ਫਲੋਰ ਦੇ ਜਾਂ ਐਮਸੀ ਹੋਗੇ ਜੀ ਜਾਂ ਲੰਬੜਦਾਰ ਪ੍ਰਧਾਨ ਹੋਗੇ ਜੀ ਇਹ ਸਾਰੇ ਪਈਆਂ ਨਾਲ ਦਿਖੇ ਹੋਏ ਨੇ ਜੀ ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ ਆ ਜੀ ਹਫਤਾ ਪਹੁੰਚਦਾ ਪੈਸੇ ਪਹੁੰਚਦੇ ਇਹਨਾਂ ਦੇ ਘਰੇ ਜੀ ਇਹ ਪਈਆਂ ਨੂੰ ਜਾਣ ਨਹੀਂ ਦਿੰਦੇ ਠੀਕ ਹੈ ਠੀਕ ਹੈ ਜੀ ਤੇ ਜਿਹੜਾ ਪੁਲਿਸਨ ਪ੍ਰਸ਼ਾਸਨ ਆ ਇਹਨੂੰ ਬੇਨਤੀ ਆ ਵੀ ਜਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਆਇਡੈਂਟੀਫਾਈ ਕੀਤੇ ਜਾਣ ਹਮ ਸਭ ਜਲਦੀ ਤੋਂ ਜਲਦੀ ਠੀਕ ਹੈ ਜੀ ਕੈਨਸਲ ਵੀ ਕੀਤੇ ਜਾਣ ਜਿੱਦਾਂ ਹੁਣ ਮੌਕੇ ਜਿੱਦਾਂ ਮੌਕੇ ਤੇ ਐਸਐਚਓ ਸਾਹਿਬ ਆਇਆ ਤੁਹਾਨੂੰ ਨਹੀਂ ਰੋਕ ਦਿੱਤਾ ਹੈਗਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਹੈਗੇ ਠੀਕ ਹੈ ਨਾ ਤੇ ਫੇਰ ਅਗਲੀ ਅਗਲੀ ਥੋੜੀ ਕੀ ਕਾਰਵਾਈ ਹੈਗੀ ਅਗਲੀ ਕਾਰਵਾਈ ਸਾਡੀ ਇਹ ਆ ਵੀ ਇਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਨੂੰ ਮਿਲ ਲਓ ਉਹਨਾਂ ਨੂੰ ਮਿਲਾਂਗੇ ਜੀ ਉਹਨਾਂ ਨੂੰ ਮੰਗ ਪੱਤਰ ਦੇਣੇ ਆ ਉਹਨਾਂ ਨੂੰ ਵੀ ਹਫ਼ਤੇ ਦੋ ਹਫ਼ਤੇ ਦਾ ਟਾਈਮ ਦਿੱਤਾ ਜਾਊਗਾ ਜੀ ਜੇ ਉਹ ਗੱਲ ਸੁਣਨਗੇ ਤਾਂ ਠੀਕ ਆ ਨਹੀਂ ਤਾਂ ਗੁਰੂ ਦੀ ਲਾੜਲੀ ਬੋਝਾ ਉਹ ਫਿਰ ਆਪਣੀ ਕਾਰਵਾਈ ਆਪ ਕਰੂ ਤੇ ਬਾਬਾ ਜੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਕੀ ਮੰਗ ਕਰਨੀ ਝਾੜੂ ਵਾਲਿਆਂ ਦੀ ਉਹਦਾ ਝਾੜੂ ਵਾਲੇ ਹੈ ਹੀ ਕਿ ਹੋਇਆ ਸਾਰੇ ਜੀ ਪੰਜਾਬੀਆਂ ਦੇ ਇਹਨਾਂ ਦੇ ਜਿਹੜੇ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਪੰਜਾਬੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਪੰਜਾਬੀ ਫਾਈ ਚਾਰਾ ਜਿਹੜਾ ਆ ਉਹ ਪੈਂਿਆਂ ਨੂੰ ਜਲਦੀ ਤੋਂ ਜਲਦੀ ਨਾਲ ਕੱਟ ਹੋ ਕੇ ਪਿੰਡਾਂ ਦੇ ਵਿੱਚੋਂ ਮਤੇ ਪਾ ਕੇ ਪੈਂਿਆਂ ਬਾਹਰ ਕੱਟਿਆ ਜਾਵੇ ਪੰਜਾਬੀ ਤੋਂ ਜਲਦੀ ਇਹ ਹੀ ਪੰਜਾਬੀ ਫਾਈ ਚਾਰੇ ਨੂੰ ਦੇ ਕੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਮੈਂ ਜਿੱਥੇ ਨੂੰ ਜੋ ਬਾਈਸਿੰਗ ਸ਼ੁਰੂਪਤੀ ਤੋਂ ਵਾਲੀ ਜਿਸਟਿਸ਼ ਕਰਨਾ ਵਰ 13 ਸਪੋਰਟ ਪਰ ਚੱਕਰਵਰਤੀ ਵਾਚ ਮਿਸਲ ਬਾਬਾ ਵੀਰ ਸਿੰਘ ਤੀਰ ਸਿੰਘ ਮੁੱਖ ਜਥੇਦਾਰ ਨੇ ਗੀਵ੍ਰਿੰਦੀ ਚੋਰ ਚੋਟੀ ਤੇ ਅੱਜ ਜਿਹੜਾ ਮੋਰਚਾ ਅੱਜ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਆ ਹੁਸ਼ਿਆਰ ਤੋਂ ਕਿਉਂ ਸ਼ਰਨਾ ਕਰਨਾ ਹੋਈਆ ਉਹਦੇ ਲਈ ਕਰ ਰਹੇ ਆ ਕਿ ਇੱਕ ਜਥੇਦਾਰ ਕੁਮਿੰਦਰ ਸਿੰਘ ਚੰਦਰੀ ਅਗਵਾਈ ਦੇ ਵਿੱਚ ਕਰ ਰਹੇ ਆ ਉਹ ਵੀ ਇਹ ਸ਼ਰਮਨਾਕ ਨਾ ਉਹ ਇਹ ਸਭ ਨੂੰ ਪਤਾ ਇਹ ਇਹ ਇਸ ਘਟਨਾ ਦਾ ਜੋ ਵੀ ਆ ਜਿੱਦਾਂ ਅਸੀਂ ਪੰਜਾਬ ਦੇ ਵਾਸੀ ਬਾਹਰ ਜਾਣੇ ਹਿਮਾਚਲ ਜਾਣੇ ਹਰਿਆਣਾ ਜਾਣੇ ਆ ਸਾਨੂੰ ਅੱਗੇ ਜਗਾ ਨਹੀਂ ਲੈ ਸਕਦੇ ਉੱਥੇ ਜਾ ਕੇ ਤੇ ਜਿਹੜੇ ਪ੍ਰਵਾਸੀ ਆ ਇਹ ਬਾਹਰੋਂ ਆਂਦੇ ਆ ਕਤਲ ਤੱਕ ਕਰਕੇ ਆ ਜਾਂਦੇ ਆ ਤੇ ਕੋਈ ਪੁੱਛਕਿਛ ਨਹੀਂ ਹੁੰਦੀ ਅਸੀਂ ਠੀਕ ਹੈ ਜੀ ਜਿੰਨਾ ਪਰਵਾਸੀਆ 90% ਕ੍ਰਿਮਨਲ ਨੂੰ ਰੋਕੋ ਦਾ ਪੰਜਾਬੀਆ ਹੁਣ ਕਦੀ ਵੀ ਇਸ ਚੀਜ਼ ਦੀ ਆਵਾਜ਼ ਨਹੀਂ ਦਿੱਤੀ ਤੇ ਕਦੀ ਵੀ ਇਹ ਦੇਖਿਆ ਨਹੀਂ ਗਿਆ ਰਿਕਾਰਡ ਕੀਆ ਆਪਣੇ ਘਰਾਂ ਵਿੱਚ ਆਪ ਆਪਣਾ ਇਹਦੇ ਸੂਰੇ ਦੇ ਦੱਤੇ ਆ ਤੇ ਉਹ ਉਹ ਸੀ ਦਾ ਫਾਇਦਾ ਲੈ ਕੇ ਕਈ ਜਿਹੜਾ ਇਹ ਮਾਰਦਾ ਪੁਲਿਸ ਵੀ ਐ ਪੁਲਿਸ ਆ ਜੀ ਤੇ ਇਹੀ ਬੇਨਤੀ ਹੈ ਸਰਕਾਰ ਨੂੰ ਕਿ ਇਹਨਾਂ ਦੇ ਆਧਾਰ ਕਾਡ ਵੋਟਰ ਕਾਰਡ ਵਗੈਰਾ ਨਾ ਬਣਾਏ ਜਾਓ ਤੇ ਇਹਨਾਂ ਨੂੰ ਕੋਈ ਹੱਕ ਨਾ ਦੇ ਕੇ ਰਜਿਸਟਰੀਆਂ ਕਰਾ ਦੇ ਕੇ ਜੁੜੀਆਂ ਬੈਠੇ ਨੇ ਬੇਵੀ ਹਕੂਮਤ ਨੇ ਇਹ ਹੋਣਾ ਚਾਹੀਦਾ ਇਹਨਾਂ ਦਾ ਠੀਕ ਹੈ ਜੀ ਤੇ ਇੱਕ ਆਪਾਂ ਸੁਣੀ ਸੀ ਕਿਸੇ ਵੀਡੀਓ ਦੇਖੀ ਸੀ ਕਿ ਬਈ ਕਹਿੰਦੇ ਵੀ ਜੇ ਪੰਜਾਬੀ ਚੱਲਗੇ ਤਾਂ ਇੰਡਸਟਰੀਆਂ ਬੰਦ ਹੋ ਜਾਣਗੀਆਂ ਉਹਨਾਂ ਨੂੰ ਚੁਣੌਤੀ ਆ ਕਿ ਕਿਉਂ ਬੰਦ ਹੋ ਜਾਣਗੀਆਂ ਸਾਡਾ ਪੰਜਾਬੀ ਭਾਈ ਜਾਰਾ ਬੇਲਾ ਰੁੱਦਾ ਅਨਪਲਾਈਡ ਆ ਬਹੁਤ ਠੀਕ ਹੈ ਜੀ ਕਿ ਕੰਮਕਾਰ ਸੋਣਾ ਕੋਠਾ ਨਹੀਂ ਲੇ ਫਿਰ ਕਈ ਇੱਕ ਵੀਡੀਓ ਥੱਲੇ ਕਮੈਂਟ ਕਰਦੇ ਜੀ ਵੀ ਭਾਈ ਪੰਜਾਬੀ ਕੰਮ ਕਰਕੇ ਨਹੀਂ ਰਾਜੀ ਕੰਮ ਕਰਕੇ ਵੀ ਰਾਜੀ ਇਕਦਮ ਕਰ ਦਿੰਦੇ ਆ ਪੰਜਾਬੀਆਂ ਨੂੰ ਆਪਣੇ ਕੰਮ ਦੇ ਬਿਚੋ ਦੇ ਕੰਮ ਕਰਕੇ ਆਈਏ ਟਾਈਮ ਦੇ ਵਿੱਚ ਮੁਠਾਈ ਦੇ ਦਿੰਦੇ ਆ ਘੱਟੋ ਘਾਟੇ 25000 ਰੁਪਏ ਪਛਾਉਣਾ ਚਾਹੀਦੀ ਹੈ ਨਾ ਤੇ ਭਈਆ ਕੀ ਕਰਦਾ ਸਰਪ੍ਰਸਤੀ 10000 ਦੇ ਵਿੱਚ ਉਹ ਕੰਮ ਕਰ ਦਿੰਦੀ ਵੀ ਰਾਜੀ ਹੋ ਜਾਂਦਾ ਤੇ 10000 ਦੇ ਵਿੱਚ ਕਿਹੜਾ ਪੰਜਾਬੀ ਕੰਮ ਕਰੇਗਾ ਪੰਜਾਬੀ ਕੰਮ ਕਰੂਗਾ ਵੀ ਤਾਂ ਉਹ ਕੀ ਕਰ ਆਲੂ ਮੈਂ ਦੱਸਾਂ ਸਹੀ ਹੈ ਪਰਵਾਸੀਆਂ ਨੂੰ ਚਲੋ ਰਹਿਣ ਆਸੇਣਾ ਖਾਣਾ ਪੀਣਾ ਇੱਥੇ ਹੀ ਕਰ ਦਿੱਤਾ ਤੀ ਕਰ ਦਿੱਤਾ ਜਾਂਦਾ ਤੇ 10000 ਦਾ ਉਹਦੀ ਜੇਬ ਚ ਜਾਂਦਾ ਪੰਜਾਬੀ ਪੰਜਾਬੀ ਕੀ ਕਰੂਗਾ ਇਸ ਲਈ ਪੰਜਾਬੀ ਬੰਦਾ ਕੰਮ ਕਰਦਾ ਇੱਕ ਵਾਰ ਜੇਕਰ ਪੰਜਾਬੀ ਪ੍ਰਵਾਸੀਆਂ ਨੂੰ ਇਥੋਂ ਭੇਜਿਆ ਜਾਏ ਤਾਂ ਦੇਖੋ ਪੰਜਾਬ ਦੇ ਵਿੱਚ ਕੰਮ ਕਿੰਨਾ ਮਿਲਦਾ ਹਰ ਪੰਜਾਬੀ ਸਾਡੇ ਪੰਜਾਬੀਆਂ ਨੂੰ 50-50 ਲੱਖ ਜਲਾ ਕੇ ਬਾਹਰ ਜਾਂਦੀ ਕੀ ਹੋਰੀ ਆਪਣਾ ਪਰਿਵਾਰ ਛੱਡ ਕੇ ਜਾਂਦੀ ਨੀ ਲੋੜ ਠੀਕ ਹੈ ਜੀ ਉਜਾਵਜਨੇਯ ਕੀ ਆਪਣਾ ਕੀ ਨਾਲ ਲੈਂਦੇ ਆ ਕੰਮ ਦਾ ਹੋ ਗਿਆ ਠੀਕ ਹੈ ਜੀ ਇਹ ਹੋ ਗਿਆ ਕਿ ਸਰਕਾਰ ਨੂੰ ਆਖਰੀ ਚੇਤਾਵਨੀ ਦਿੱਤੀ ਜਾਂਦੀ ਆ ਸਰਕਾਰ ਨੂੰ ਦਿੱਤੇ ਤੋਂ ਆਪਣਾ ਫਰਜ਼ ਪੜਤੋ ਤੇ ਇਹਨਾਂ ਨੂੰ 1 2 ਦਿਨ ਦਾ ਆਪਣਾ ਟਾਈਮ ਦੇ ਕੇ ਪੰਜਾਬ ਖਾਲੀ ਕਰੋ ਅਗਰ ਸਰਕਾਰ ਇਹ ਸਿੱਧੇ ਗੌਰ ਨਹੀਂ ਕਰਦੀ ਤਾਂ ਸਾਡੀਆਂ ਇੰਧੀਆਂ ਹਾਂ ਕਿਥੇ ਬੱਗੇ ਆ ਫੌਪ ਕਾਰਵਾਈ ਕਰਤੀ ਆ ਠੀਕ ਹੈ ਜੀ ਤੇ ਫੇਰ ਕੋਈ ਸਰਕਾਰ ਦਾ ਬੰਦਾ ਆ ਕੇ ਸਾਨੂੰ ਇਹ ਨਾ ਕਹਵੇ ਕਿ ਕਿਸੇ ਦੇ ਵਿਭਾਗ ਦੇ ਵਿੱਚ ਆ। ਕਿੰਨੇ ਆਪਸੇ ਕਹਦੇ ਆਪਣੇ ਕਾਨੂੰਨ ਹੁੰਦੇ ਆ ਸਭ ਨੂੰ ਬਦਲ ਆਪਣੇ ਤਰੀਕੇ ਨਾਲ ਤਰੀਕੇ ਨਾਲ ਹੱਥ ਲਾਇਆ ਜਾਏਗਾ ਇਹ ਸਰਕਾਰ ਨੂੰ ਸਿੱਧੀ ਚੁਟਾਵਣੀ ਆ ਠੀਕ ਹੈ ਜੀ ਸਰਕਾਰ ਦਾ ਫਰਜ਼ ਬੰਦਾ ਹੈ ਕਿ ਇਹਨਾਂ ਨੂੰ ਗੌਰਣੇ ਦੇ ਕੇ ਪੰਜਾਬ ਦੇ ਵਿੱਚੋਂ ਬਾਹਰ ਕੱਢੋ ਠੀਕ ਹੈ ਜੀ ਬਾਕੀ ਵਾਇਗਰ ਜੀ ਦਾ ਖਾਲਸਾ ਆ ਜਾਈਏ ਕਿ ਸਕੇ ਸਰਦਾਰ ਜੀ ਫਲੋਰ ਵਿੱਚ ਜਿਹੜਾ ਕਿ ਨਾਨ ਸਿੰਘ ਦਾ ਜਿਹੜਾ ਢੋਲਾ ਹੈਗਾ ਉਹ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਿਹਾ ਹੈਗਾ ਦੁਕਾਨਾਂ ਬੰਦ ਕਰਨ ਦੀ ਗੱਲ ਕਰ ਰਹੇ ਹੈਗੇ ਆ ਜਿਹੜੇ ਪ੍ਰਵਾਸੀ ਮਤੂਰ ਹੈਗੇ ਆ ਖਾਸ ਕਰਕੇ ਉਹਨਾਂ ਨੂੰ ਕਿ ਚੇਤਾਵਨੀ ਦਿੰਦੇ ਹੈਗੇ ਆ ਵੀ ਤੁਸੀਂ ਦੁਕਾਨਾ ਬੰਦ ਕਰ ਦਿਓ ਤੁਸੀਂ ਮੌਕੇ ਤੇ ਸਾਰ ਆਏ ਹੋ ਕੀ ਸਾਰਾ ਮਾਮਲਾ ਹੈਗਾ ਕਿਉਂ ਪਰੇਸ਼ਾਨੀ ਕੀਤੀ ਜਾ ਰਹੀ ਹੈ ਤੇ ਕੋਈ ਜਿਹੜਾ ਇੱਕ ਲੁਕਦਾਈ ਘਟਨਾ ਪਹਿਲਾਂ ਹੋਈ ਸੀ ਜਦੋਂ ਪਹਿਲਾਂ ਉਸ ਬੱਚੇ ਦੇ ਨਾਲ ਜੋ ਘਟਨਾ ਹੋਈ ਸੀ ਜੀ ਉਹਨੂੰ ਇਹਨੇ ਕਿਸੇ ਫੜ ਕੇ ਉੱਪਰ ਦੇਖਿਆ ਜੀ ਇਹ ਉਹ ਦੇ ਵਿੱਚ ਜਾਇੰਟ ਤੋਂ ਪੱਥੀ ਹੋਏ ਨੂੰ ਇਹ ਵਿਰਾਂਦ ਤੋਂ ਉਸ ਨੂੰ ਜੁਰੇ ਮੈਂ ਤਾਂ ਕੋਈ ਕਰਤਾਂ ਕਰਤਾਂ ਨੂੰ ਕਰਦੇ ਜੀ ਉਹਨਾਂ ਨੂੰ ਸੁਝਾਅ ਦਿੱਤਾ ਗਿਆ ਵਾ ਕਿ ਤੁਸੀਂ ਪਹਿਲਾਂ ਜਿਹੜਾ ਹੈਗਾ ਕਾਰਪੋਰੇਸ਼ਨ ਵਿੱਚ ਕਰ ਦੋ ਮੀਟਿੰਗ ਵੀ ਹੋਉਂਦੀ ਆ ਕਾਰਪੋਰੇਸ਼ਨ ਦਾ ਕਾਹਗਾ ਫਸਾ ਜੀ ਉਸ ਤੋਂ ਬਾਅਦ ਬਾਕੀ ਜਿਹੜਾ ਹੈਗਾ ਉਹਦਾ ਮੈਂ ਕਿਹਾ ਡੀਸੀ ਸਾਹਿਬ ਆ ਕੇ ਕਿਹਾ ਸਾਡੇ ਅਕਾਸ਼ ਸਾਹਿਬ ਜਿਹੜੇ ਇਨਚਾਰਜ ਨੇ ਜੀ ਉਹਨਾਂ ਨੇ ਜਾ ਕੇ ਉਹ ਤਾਂ ਵੀ ਤਕਦੀ ਫਾਈਲ ਆ ਗਈ ਉਹ ਸੰਭ ਕਹੋ ਉਹ ਤਾਂ ਵੀ ਹੋਰ ਪ੍ਰੋਜੈਕਟ ਨੂੰ ਸਲਾਹ ਕਰਦਾ ਜੀ ਸਰ ਇੱਕ ਹੋਰ ਇੱਕ ਹੋਰ ਇਹ ਗੱਲ ਹੈਗੀ ਆ ਜਿੱਦਾਂ ਫਲੋਰ ਦੇ ਏਰੀਆ ਵਿੱਚ ਬਹੁਤ ਸਾਰੇ ਪ੍ਰਵਾਸੀ ਹੈਗੇ ਆ ਤੁਸੀਂ ਆਪਣੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਤੁਸੀਂ ਅਨਾਉਂਸਮੈਂਟ ਕਰਵਾਈ ਹੈਗੀ ਹੈ ਵੀ ਜਿਨ੍ਹਾਂ ਦੇ ਕੋਲ ਆਈਡੈਂਟੀਫਿਕੇਸ਼ਨ ਹੈਗੀ ਹੈ ਜਾਂ ਵੈਰੀਫਿਕੇਸ਼ਨ ਕਰਵਾ ਲੈਣ ਜਾਂ ਜਿਹੜੇ ਅੰਮ੍ਰਿਤਕਲ ਬੈਠੇ ਉਹਨਾਂ ਨੂੰ ਕੀ ਕੀਤਾ ਤੁਸੀਂ ਸਰੋਨ ਲਈ ਦੇ ਕੋਈ ਜਿਹੜੇ ਆਪਣੇ ਐਮਸੀ ਜਰਮਾਨ ਆਏਗੇ ਨੇ ਜਾਂ ਪਾਲਚਰ ਨਾਲ ਪੰਜ ਪੰਜ ਆਏਗੇ ਨੇ ਜੀ ਇਹਨਾਂ ਸਾਰਿਆਂ ਨੂੰ ਬੁਲਾ ਕੇ ਮੈਂ ਬਿਠਾਈ ਜੀ ਜੀ ਜਿੰਨੇ ਵੀ ਤੁਹਾਡੇ ਇੰਡੀਆ ਦੇ ਟਕਵਾਸ ਨੂੰ ਜੀ ਉਹਨਾਂ ਨੂੰ ਦੱਸ ਦਿੱਤੀ ਜਾਂ ਜੀ ਜੇਕਰ ਉਹ ਤੁਸੀਂ ਪਹਿਲਾਂ ਹੀ ਡਿਸਟਰਲ ਕਰਾਏ ਨੇ ਠੀਕ ਆ ਡਿਸਟਰਲ ਨਹੀਂ ਹੋਏ ਉਹਨਾਂ ਸਭਾ ਬਾਇਡਰ ਲਾ ਕੇ ਸਾਡੇ ਜਿਵੇਂ ਜਮ ਕਰਾ ਲਓ